ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਨਾ ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਕੱਢਣ ਨਹੀਂ ਆਇਆ, ਕੋਈ ਬੇੜੀ ਨਹੀਂ ਆਈ। ਆ ਵੇਖੋ ਵੇਚ ਦੀ ਡੋਬ ਡੋਬ ਕੇ ਨਿਕਲ ਕੇ ਆਉਂਦਾ ਆ, ਡਰਮਾਂ ਦੇ ਉੱਤੇ ਬਾਹ ਬਹਿ ਕੇ ਲਿਆ ਕੇ ਆਉਂਦੇ ਆ। ਤੇ ਵਸੇਬਾ ਇਦਾਂ ਰਿਸ਼ਤੇਦਾਰੀ 'ਚ ਜਾ ਰਹੇ ਜੀ ਤਰਨ ਤਾਰਨ ਜ਼ਿਲ੍ਹੇ 'ਚ, ਇਧਰ ਤਾਂ ਸਾਡੇ ਤੋਂ ਨਿਕਲ ਨਹੀਂ ਹੋਣਾ। ਇੱਥੇ ਮੰਨ ਲਓ ਕੋਈ ਬੇੜੀ ਦਾ ਪ੍ਰਬੰਧ ਹੋਵੇ ਤਾਂ ਫੇਰ ਹੀ ਨਿਕਲਾਂਗੇ ਅਸੀਂ, ਤੇ ਇੱਧਰ ਬੇੜੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਕਿਸੇ ਨੂੰ ਸਹਾਇਤਾ ਦੀ ਲੋੜ ਹੈ ਤਾਂ ਉਹ ਨੰਬਰ ਜਾਰੀ ਕੀਤੇ ਹੋਏ ਆ, ਤੁਸੀਂ ਨੇ ਉਹਨਾਂ ਨੰਬਰਾਂ ਤੇ ਸੰਪਰਕ ਕੀਤਾ?
ਆਉਂਦਾ ਹੀ ਕੋਈ ਨਹੀਂ, ਉਹ ਲੰਬਰ ਲਾਲਾ ਵੇਖੇ ਆ, ਕੋਈ ਪਹੁੰਚਦਾ ਨਹੀਂ।
ਫਿਰੋਜ਼ਪੁਰ ਦੇ ਬੰਡਾਲੇ ਦੇ ਸਮੇਤ ਤਕਰੀਬਨ ਪੰਦਰਾਂ ਦੇ ਕਰੀਬ ਆ ਜਿਹੜੇ ਪਾਣੀ ਨੇ ਪਿੰਡ ਨੇ ਉਹ ਹੜ੍ਹ ਦੀ ਮਾਰ ਦੇ ਹੇਠ ਆ ਚੁੱਕੇ ਨੇ। ਇਸੇ ਨੂੰ ਲੈ ਕੇ ਬਾਬਾ ਜੀ ਵੀ ਇਹ ਸਮਾਨ ਲੱਦ ਕੇ ਜਾ ਰਹੇ ਨੇ, ਤਾਂ ਗੱਲਬਾਤ ਕਰ ਰਹੇ ਨੇ। ਬਾਬਾ ਜੀ, ਇਹ ਜਿਹੜਾ ਸਮਾਨ ਲੱਦ ਕੇ ਟਰੈਕਟਰ ਦੇ ਉੱਪਰ ਕਿਹਨੂੰ ਜਾ ਰਹੇ ਹੋ ਤੁਸੀਂ?
ਇਹ ਬਾਬਾ ਜੀ ਪਾਰ ਤਰਨ ਤਾਰਨ ਜ਼ਿਲ੍ਹੇ ਨੂੰ ਜਾ ਰਹੇ ਆ ਅੰਮ੍ਰਿਤਸਰੋਂ ਨਿਕਲ ਕੇ।
ਹੂੰ ਕੀ ਗੱਲ ਹੋ ਗਈ ਜੀ?
ਕੋਈ ਇੱਥੇ ਪ੍ਰਸ਼ਾਸਨ ਨਹੀਂ ਆਇਆ, ਕੋਈ ਕੱਢਣ ਨਹੀਂ ਆਇਆ, ਕੋਈ ਬੇੜੀ ਨਹੀਂ ਆਈ। ਆ ਵੇਖੋ ਵੇਚ ਦੀ ਡੋਬ ਡੋਬ ਕੇ ਨਿਕਲ ਕੇ ਆਉਂਦਾ ਆ, ਡਰਮਾਂ ਦੇ ਉੱਤੇ ਬਾਹ ਬਹਿ ਕੇ ਲਿਆ ਕੇ ਆਉਂਦੇ ਆ।
ਹੂੰ
ਆਹ ਟਰੈਕਟਰਾਂ ਦੇ ਪਾ ਪਾ ਕੇ ਤੇ ਬਾਹਰ ਕੱਢਣ ਦੇ ਇੱਥੇ ਜੀ ਜੀ ਕੋਈ ਨਹੀਂ ਇੱਥੇ ਪਹੁੰਚਿਆ ਅਜੇ ਤੱਕ ਸਾਡੇ ਕੋਲ ਤੇ।
ਹੂੰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ?
ਨਾ ਕੋਈ ਨਹੀਂ ਅਜੇ ਤੱਕ ਆਇਆ ਜੀ, ਨਾ ਕਿਸੇ ਨੇ ਨਿਸ਼ਾਨ ਨਹੀਂ ਲਈ ਜੀ।
ਕਿਸੇ ਨੇ ਸਾਰ ਨਹੀਂ ਲਈ ਤੁਹਾਡੀ?
ਆਹ ਵੇਖੋ ਮਾਰ ਨਿਗਾਹ ਉੱਥੋਂ ਤੁਰ ਕੇ ਆਏ ਆ ਤੇ ਡੁੱਬਦੇ ਡੁਬਾਉਂਦੇ ਆਏ ਆ, ਵਿੱਚੋਂ ਅੱਧੇ ਜੀ ਕੱਢੇ ਤੇ ਅੱਧੇ ਉੱਥੇ ਰਹਿ ਗਏ ਆ।
ਹੂੰ ਹੂੰ ਉਹ ਫਿਕਰ ਹੈਗੀ ਉਹਨਾਂ ਦੀ ਵੀ ਉਹ ਜੀ ਤੁਹਾਡੇ ਪਿੱਛੇ ਤੇ ਪਾਣੀ ਦੇ ਪਾਣੀ ਤੇ ਵੱਧ ਰਿਹਾ।
ਹਾਂਜੀ, ਉਹ ਨੂੰ ਨਿਕਲ ਨਹੀਂ ਸਕਦੇ, ਉਹ ਆ ਨਹੀਂ ਸਕਦੇ।
ਹੂੰ
ਮੰਨ ਲਓ ਜਿਹੜੇ ਜੀ ਤੁਰਨ ਮਾੜਾ ਮੋੜਾ ਖਿੱਚ ਕੇ ਲੈ ਜਾਂਦੇ ਆ, ਬਾਕੀ ਉੱਥੇ ਘਰੇ ਰਹਿ ਗਏ।
ਹੂੰ ਪਾਣੀ ਤੇ ਵੱਧ ਰਿਹਾ, ਪਾਣੀ ਦਾ ਲਗਾਤਾਰ ਹੀ।
ਹਾਂ, ਬਜ਼ੁਰਗ ਜਿਹੜੇ ਆ। ਪਾਣੀ ਤਾਂ ਬਹੁਤ ਵੱਧ ਗਿਆ ਵਾ, ਸਵੇਰ ਨਾਲੋਂ ਘੱਟੋ ਘੱਟ ਦੋ ਫੁੱਟ ਦਾ ਫਰਕ ਪੈ ਗਿਆ। ਸਵੇਰੇ ਜਦੋਂ ਤੁਸੀਂ ਮੱਝਾਂ ਕੱਢ ਕੇ ਖੜੀਆਂ ਇੱਥੇ ਪਾਣੀ ਹੈ ਨਹੀਂ ਗਾ, ਤੇ ਹੁਣ ਵੇਖੋ ਇੱਥੇ ਦੋ ਫੁੱਟ ਪਾਣੀ ਹੋ ਗਿਆ ਤਿੰਨ ਸੜਕ ਦੇ ਉੱਤੇ, ਤੇ ਅਗਲੇ ਬੰਨੇ ਟਰੈਕਟਰ ਦੇ ਟਾਇਰ ਡੁੱਬਣੇ ਜਦੋਂ ਆਪਾਂ ਉੱਥੇ ਗਏ ਅੱਗੇ।
ਹੂੰ ਹੂੰ ਹਾਂ, ਜਿਹੜੇ ਤੁਹਾਡੇ ਪਸ਼ੂ ਆ ਉਹ ਫਿਰ ਘਰ 'ਚ ਹੀ ਛੱਡ ਕੇ ਆਏ ਹੋ ਤੁਸੀਂ?
ਹਾਂ, ਨਹੀਂ ਜੀ, ਕੱਢ ਲਿਓ ਪਸ਼ੂ, ਪਹਿਲਾਂ ਕੱਢ ਲਿਓ ਆ।
ਹੂੰ ਪਸ਼ੂਆਂ ਦਾ ਚਾਰਾ ਬਚਿਆ ਕੋਈ?
ਹਾਂ, ਹੁਣ ਜੀ ਨਾ ਨਾ ਚਾਰਾ ਚੂਰਾ ਕੋਈ ਨਹੀਂ, ਤੂੜੀ 'ਚ ਪਾਣੀ ਪੈ ਗਿਆ।
ਹੂੰ
ਹਾਂ, ਬਰਾਂਡਾ ਤੂੜੀ ਵਾਲਾ ਉਹਦੇ ਵਿੱਚ ਪਾਣੀ ਵੜ ਗਿਆ ਵਾ, ਕੰਧਾਂ ਕੁੰਧਾਂ ਸਭ ਉਹ ਢਹਿ ਗਈਆਂ, ਉਹ ਸਾਹਮਣੇ ਮਾਰੋ ਨਿਗਾਹ ਇੱਥੋਂ।
ਅੱਛਾ, ਘਰ ਵੀ ਢਹਿ ਗਿਆ ਤੇ ਜਿਹੜਾ ਪਸ਼ੂਆਂ ਦਾ ਚਾਰਾ ਉਹ ਵੀ ਬਰਬਾਦ ਹੋ ਗਿਆ।
ਹਾਂ ਹਾਂਜੀ ਹਾਂਜੀ, ਮੰਨ ਲਓ ਗਿੱਲਾ ਤੇ ਹੋਣਾ ਨਾ, ਸੁੱਕਾ ਵੀ ਖਰਾਬ ਹੋ ਗਿਆ ਉੱਥੇ।
ਹੂੰ ਹੂੰ ਤੇ ਸਿਆਲ 'ਚ ਤੇ ਫਿਰ ਬਹੁਤ ਔਖਿਆਈ ਆਉਂਦੀ ਹੋਊਗੀ ਤੁਹਾਨੂੰ।
ਹਾਂਜੀ, ਹਾਂ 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 ਹਾਂਜੀ।
ਹੂੰ
ਆਹ ਵੇਖੋ ਕੱਢ ਕੱਢ ਗਿਆ ਵਾ, ਇਸ ਤਰ੍ਹਾਂ ਟਰੈਕਟਰ ਟਰਾਲੇ ਆ ਵੇਖੋ ਤੁਹਾਡੇ ਸਾਹਮਣੇ ਆਉਣ ਦਾ ਆ, ਤੇ ਇਸ ਤਰ੍ਹਾਂ ਹੀ ਲੋਕ ਆਉਣ ਦੇ ਤੇ ਇਸ ਤਰ੍ਹਾਂ ਹੀ ਆਉਂਦੇ ਵਿਚਾਰੇ।
ਹੂੰ ਦੂਜੇ ਇਲਾਕਿਆਂ ਦੇ ਵਿੱਚ ਜਾ ਕੇ ਜਿਹੜੇ ਸਰਕਾਰ ਦੇ ਮੰਤਰੀ ਨੇ, ਵੱਡੇ ਵੱਡੇ ਅਧਿਕਾਰੀ ਨੇ, ਉਹ ਗੇੜੇ ਉਹ ਗੇੜੇ ਮਾਰ ਰਹੇ, ਪਰ ਇੱਥੇ ਤੁਹਾਡੇ ਕਿਉਂ ਨਹੀਂ ਆਏ?
ਹਾਂ ਹਾਂ, ਉਹ ਤਰਨ ਤਾਰਨ ਦੇ ਜ਼ਿਲ੍ਹੇ ਵਾਲੇ ਆ, ਤਰਨ ਤਾਰਨ ਜ਼ਿਲ੍ਹੇ ਵਾਲੇ ਉਹ ਆਉਂਦੇ ਆ, ਤੇ ਅੰਮ੍ਰਿਤਸਰ ਫਿਰੋਜ਼ਪੁਰ ਵਾਲਾ ਜ਼ਿਲ੍ਹੇ ਤੱਕ ਕੋਈ ਅਜੇ ਤੱਕ ਨਹੀਂ ਪਹੁੰਚਿਆ ਕਿਸੇ ਕੋਲ, ਨਾ ਬੇੜੀ ਨਹੀਂ ਅਜੇ ਤੱਕ ਆਈ ਕੋਈ ਸਰਕਾਰੀ।
ਹੂੰ
ਹਾਂਜੀ,
ਕੀ ਲੱਗਦਾ ਕਿ ਹੁਣ ਫਿਰ ਅੱਗੇ ਜਿਹੜੀ ਨੀਤੀ ਘੜੀ ਹੈ, ਕੀ ਸੋਚਦੇ ਹੋ ਕਿ ਹੁਣ ਅਗਲਾ ਰੁੱਖ ਕੀ ਹੋਊਗਾ ਤੁਹਾਡਾ, ਕਿੱਥੇ ਜਾਓਗੇ, ਕਿੱਦਾਂ ਵਸੇਵਾ ਹੋਊਗਾ?
ਇਹ ਤਾਂ ਵਸੇਬਾ ਇਦਾਂ ਰਿਸ਼ਤੇਦਾਰੀ 'ਚ ਜਾ ਰਹੇ ਜੀ।
ਹੂੰ
ਹਾਂ, ਤਰਨ ਤਾਰਨ ਜ਼ਿਲ੍ਹੇ 'ਚ, ਇੱਧਰ ਤਾਂ ਸਾਡੇ ਤੋਂ ਨਿਕਲ ਨਹੀਂ ਹੋਣਾ।
ਹੂੰ ਹੂੰ
ਇੱਥੇ ਮੰਨ ਲਓ ਕੋਈ ਬੇੜੀ ਦਾ ਪ੍ਰਬੰਧ ਹੋਵੇ ਤਾਂ ਫੇਰ ਹੀ ਨਿਕਲਾਂਗੇ ਅਸੀਂ, ਤੇ ਤੇ ਇੱਧਰ ਬੇੜੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਹੂੰ ਤੁਹਾਡੇ ਘਰ 'ਚ ਵੀ ਪਾਣੀ ਵੜ ਗਿਆ ਜੀ?
ਹਾਂਜੀ, ਉਹਨਾਂ ਦੇ ਘਰ 'ਚ ਹੀ ਪਾਣੀ ਵੜ ਗਿਆ, ਸਾਡੇ ਰਿਸ਼ਤੇਦਾਰ ਇੱਥੇ ਉਹਨੂੰ ਲੈਣ ਆਏ ਸੀ।
ਹੂੰ
ਹਾਂਜੀ,
ਮਤਲਬ ਇਸ ਵੇਲੇ ਜਿਹੜਾ ਸਰਕਾਰ ਨੇ ਨੰਬਰ ਜਾਰੀ ਕੀਤੇ ਹੋਏ ਆ ਕਿ ਜੇ ਕਿਸੇ ਇਲਾਕੇ ਦੇ ਵਿੱਚ ਹੜ੍ਹ ਆਉਂਦਾ ਹੈ ਤਾਂ ਕਿਸੇ ਨੂੰ ਸਹਾਇਤਾ ਦੀ ਲੋੜ ਹੈ ਤਾਂ ਉਹ ਨੰਬਰ ਜਾਰੀ ਕੀਤੇ ਹੋਏ ਆ, ਤੁਸੀਂ ਨੇ ਉਹਨਾਂ ਨੰਬਰਾਂ ਤੇ ਸੰਪਰਕ ਕੀਤਾ?
ਲੰਬਰਾਂ ਤੇ ਆਉਂਦਾ ਹੀ ਕੋਈ ਨਹੀਂ, ਉਹ ਲੰਬਰ ਲਾਲਾ ਵੇਖੇ ਆ, ਕੋਈ ਪਹੁੰਚਦਾ ਨਹੀਂ ਇੱਥੇ।
ਹੂੰ ਅੱਛਾ,
ਹਾਂਜੀ,
ਮਤਲਬ ਲੋਕ ਇਸ ਵੇਲੇ ਸਮੱਸਿਆ 'ਚ ਆ ਪੂਰੀ ਤਰ੍ਹਾਂ।
ਹਾਂ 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 ਬਹੁਤ ਸਮੱਸਿਆ ਜਾਵੇ ਠਾੜ ਨੂੰ ਮਾੜੋ, ਇੱਧਰ ਕੋਈ ਜੀ ਨਹੀਂ ਕਿਸੇ ਨੂੰ ਆਉਂਦੀ।
ਹੂੰ
ਹਾਂ, ਚਲੋ ਠੀਕ ਠਾਕ।
ਇੱਥੋਂ ਦੇ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਖਾਸ ਤੌਰ ਤੇ ਦੇਖ ਸਕਦੇ ਹੋ ਕਿ ਜਿਵੇਂ ਇਸ ਟਰੈਕਟਰ ਦੇ ਉੱਪਰ ਸਮਾਨ ਲੱਦਿਆ ਜਾ ਰਿਹਾ, ਸਾਜੋ ਸਮਾਨ ਲੱਦਿਆ ਜਾ ਰਿਹਾ, ਤਾਂ ਇਸੇ ਤਰ੍ਹਾਂ ਬਹੁਤ ਸਾਰੇ ਅਜਿਹੇ ਦ੍ਰਿਸ਼ ਵੀ ਤੁਹਾਨੂੰ ਨਜ਼ਰ ਆਉਣਗੇ ਜਿਹਦੇ ਵਿੱਚ ਲੋਕਾਂ ਦੇ ਵੱਲੋਂ ਆਪ ਮੁਹਾਰੇ ਸਮਾਨ ਲੱਦ ਕੇ ਇੱਥੋਂ ਦੂਰ ਦੁਰੇਡੇ ਕਿਸੇ ਸੇਫ ਜਗ੍ਹਾ ਦੇ ਉੱਪਰ ਜਾਇਆ ਜਾ ਜਾ ਰਿਹਾ ਹੈ। ਤਾਂ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਦੀ, ਸਰਕਾਰ ਦੇ ਨੁਮਾਇੰਦਿਆਂ ਦੀ ਇਸ ਦੇ ਪ੍ਰਤੀ ਕੀ ਚਿੰਤਾ ਹੁੰਦੀ ਹੈ ਜਾਂ ਫਿਰ ਲੋਕਾਂ ਨੂੰ ਇਸੇ ਤਰ੍ਹਾਂ ਛੱਡਿਆ ਜਾਊਗਾ ਜਿਵੇਂ ਪਹਿਲਾਂ ਲੋਕ ਦੁੱਖ ਤੇ ਮੁਸੀਬਤ ਦੇ ਨਾਲ ਘੁਲਦੇ ਹੋਏ ਨਜ਼ਰ ਆ ਰਹੇ ਆ।